ਬਹੁਤ ਇਹਦੇ ਲਈ ਵੀ ਸੰਘਰਸ਼ ਕਰਨਾ ਪੈਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਪਿੰਡ ਰਾਮੂ ਵਾਲਾ ਵਿਖੇ
ਇਹ ਮਤਲਬ ਇਹਦਾ ਵੀ ਸੰਘਰਸ਼ ਕਰ ਢਿੱਡ ਵਧਾਈ ਜਾਊ।
ਜੋ ਸ੍ਰੀ ਨਿਸ਼ਾਨ ਸਾਹਿਬ ਦਾ ਮਤਲਬ ਨਵਾਂ ਲਾਇਆ ਗਿਆ ਜੈਕ ਵਾਲਾ, ਉਸਦਾ ਕੰਮ ਚੱਲ ਰਿਹਾ ਹੈਗਾ। ਆਹ ਦੇਖੋ, ਜਿਹੜੇ ਜੈਕ ਵਾਲਾ ਸਿਸਟਮ ਲਾਇਆ, ਉਹ ਵੱਡਾ ਪਾਈਪ ਲਿਆ ਕੇ ਥੱਲੇ ਵਾਲੀ ਪਿਆ, ਵੈਲਡ ਵਗੈਰਾ ਕਰੀ ਜਾਂਦੇ ਆ। ਪਿੰਡ ਦੇ ਕੁਛ ਕਰ ਲੱਗੇ ਹੋਏ ਹੈਗੇ ਸੱਜਣ ਤੇ ਕੁਛ ਜਿੱਦਾਂ ਕਹਿ ਲਓ ਵੀ ਉਹ ਮਿਸਤਰੀ ਆਏ ਹੋਏ ਆ ਜਿਨ੍ਹਾਂ ਨੇ ਜੈਕ ਲਾਇਆ। ਉਹ ਖੰਡਾ ਸਾਹਿਬ ਵੀ ਦੱਸ ਰਹੇ ਆ, ਖੰਡਾ ਵੀ ਇਹ ਮਤਲਬ ਘੁੰਮਦਾ, ਇਹਦੇ 'ਤੇ ਲਾਈਟ ਵੀ ਜਗਦੀ ਹੈ ਤੇ ਉੱਪਰ ਜਦੋਂ ਉੱਪਰ ਹਵਾ 'ਚ ਹੋ ਜਾਂਦਾ ਤੇ ਆਪਣੇ ਆਪ ਘੁੰਮਦਾ ਰਹਿੰਦਾ। ਬਹੁਤ ਹੀ ਪਿੰਡ ਨੇ ਯੋਗਦਾਨ ਪਾਇਆ ਇਸ ਕੰਮ ਕੰਮ 'ਚ। ਅਤੇ ਇੱਕ ਦਿਨ ਪਹਿਲਾਂ ਦੀ ਵੀਡੀਓ ਅਤੇ ਨਾਲ ਹੀ ਆਪਾਂ ਜੋ ਨਿਸ਼ਾਨ ਸਾਹਿਬ ਚੜ੍ਹਾਉਣ ਦਾ ਵੀਡੀਓ ਪਾਈ ਹੈ ਅਤੇ ਪੁਰਾਣਾ ਮਤਲਬ ਜਿਹੜਾ ਨਿਸ਼ਾਨ ਸਾਹਿਬ ਸੀਗਾ, ਉਹ ਵੀ ਮਤਲਬ ਵਧਾਉਣ ਦੀ ਵੀਡੀਓ ਆਪਾਂ ਵਿੱਚ ਹੀ ਪਾਈ ਹੈ ਇਹਦੇ, ਠੀਕ ਹੈ। ਇਹ ਪਿੰਡ ਰਾਮੂ ਵਾਲੇ ਦਾ। ਹਾਂ, ਬਹੁਤ ਹੀ ਆਪਣੇ ਗੁਰਮੁਖ ਪਿਆਰੇ ਸਾਰੇ ਲੱਗੇ ਹੋਏ ਆ ਪਿੰਡ ਦੇ, ਜਿੰਨੇ ਵੀ ਕਹਿ ਸਕਦੇ ਆਪਾਂ। ਹੁਣ ਹੈਡਰ ਲਾ ਕੇ ਉਹ ਦੂਜੇ ਨਿਸ਼ਾਨ ਸਾਹਿਬ ਨੂੰ ਮਤਲਬ ਬੈਲਟ ਬੂਲਟ ਪਾ ਕੇ ਲਾਉਣ ਦੀ ਤਿਆਰੀ ਵੀ ਕੀਤੀ ਆ। ਨਾਲ ਹੀ ਹੁਣ ਇੱਥੇ ਆਵੇ ਖੰਡਾ ਕੱਸਿਆ ਜਾਣਾ, ਚੱਕੀ ਖੜ੍ਹੇ ਨੇ ਸਾਰੇ ਵੀਰ ਮਿੱਤਰ ਆਪਣੇ। ਖੰਡੇ ਨੂੰ ਖੰਡਾ ਦੇ ਵਿੱਚ ਕੱਸਿਆ ਜਾਣਾ, ਪਲੇ ਲੈਂਦਾ ਥੋੜ੍ਹੀ ਜਿਹੀ ਅਤੇ ਘੁੰਮਦਾ ਫਿਰ। ਇਸ ਤੋਂ ਬਾਅਦ ਇਹ ਜੈਕ ਨਾਲ ਹੀ ਉੱਪਰ ਚਲਾ ਜਾਂਦਾ ਅਤੇ ਜੈਕ ਨਾਲ ਹੀ ਇਹ ਮਤਲਬ ਥੱਲੇ ਆ ਜਾਂਦਾ। ਆਪਣੇ ਨੇੜੇ ਪਿੰਡਾਂ 'ਚ ਪਏ ਤਾਂ ਆਪਣੇ ਹੀ ਇਹ ਉਪਰਾਲਾ ਹੋਇਆ, ਇਹ ਬਹੁਤ ਵੱਡਾ ਉਪਰਾਲਾ ਹੈ।
ਤਾਰਾਂ ਖੋਲਣ ਲੱਗੋ ਤਾਂ ਵੱਢ ਦਾਂਗੇ।
ਆਹ ਦੇਖੋ, ਆਹ ਦੇਖੋ, ਹੁਣ ਤਾਰਾਂ ਜੋੜੀ ਜਾਂਦੇ ਆ ਇਹਦੇ ਵਿੱਚ, ਮਤਲਬ ਲਾਈਟ ਜਗਣੀ ਆ ਜੋ ਖੰਡੇ ਦੇ ਉੱਪਰ ਉੱਪਰ ਇੱਕ ਪਾਸਿਓਂ ਪੀਲਾ ਜਾਂਦਾ, ਇੱਕ ਪਾਸਿਓਂ ਨੀਲਾ ਜਾਂਦਾ ਹੈ।
ਬੈਲਟ ਮੈਂ ਕਿਹੜਾ ਉੱਥੇ ਖੜਾ ਰਹੂ। ਮੁੜ ਕੇ ਮੈਂ ਹੌਲੀ ਹੌਲੀ ਬੂਮ ਪਿੱਛੇ ਕਰਕੇ, ਹੌਲੀ ਹੌਲੀ ਨੀਵਾਂ ਕਰਕੇ ਉਧਰ ਨੂੰ ਟੇਢਾ ਕਰੀ ਜਾਊਂ। ਹਾਂ, ਉਹ ਉੱਥੇ ਜੇ ਜਾਊਗਾ ਇਹ ਮੇਰੇ ਹਿਸਾਬ ਨਾਲ ਐ ਪਰੇ ਨੂੰ ਟੇਢਾ ਜਿਹਾ।
ਬਹੁਤ ਸੋਹਣਾ ਲੱਗਦਾ। ਉਹ ਵੀ ਕਿਸੇ ਦਿਨ ਵੀਡੀਓ ਆਪਾਂ ਪਾਵਾਂਗੇ ਰਾਤ। ਅਤੇ ਵੈਸੇ ਤਾਂ ਜਦੋਂ ਚੜ੍ਹਾਇਆ ਉਹਦੇ ਵੀ ਰਾਤ ਹੋ ਹੀ ਗਈ ਸੀਗੀ ਅਤੇ ਲੇਕਿਨ ਉਹ ਵੀਡੀਓ ਬਣਾਉਣੋਂ ਰਹਿ ਗਏ ਆ।
ਫੇਰ ਤਾਂ ਜੇ ਟੇਢਾ ਹੋ ਗਿਆ, ਫੇਰ ਤਾਂ ਕੋਈ ਗੱਲ ਨਹੀਂ।
ਕੁਛ ਵੀਡੀਓ ਹੋਰ ਵੀ ਰਹਿ ਗਈ ਆਪਣੇ ਕੋਲ, ਜਿੱਦਾਂ ਇਹਦਾ ਖੱਡਾ ਬਣਾਇਆ ਸੀਗਾ, ਖੱਡੇ ਵਿੱਚੋਂ ਕਿਵੇਂ ਚਾਹ ਨੂੰ ਚੱਕ ਕੇ ਲਿਆਂਦਾ, ਲੈਂਟਰ ਜਿਹੜਾ ਉਹ ਬਣਾ ਕੇ ਲਿਆਂਦਾ ਥੜਾ ਇਹਦਾ, ਮਤਲਬ ਸਾਰਾ ਉਹ ਬਹੁਤ ਵਧੀਆ ਚੀਜ਼ ਬਣੀ ਆ। ਇਹ ਹਰੇਕ ਗੁਰੂ ਘਰ 'ਚ ਤਕਰੀਬਨ ਇੱਦਾਂ ਹੀ ਚਾਹੀਦੀ ਹੈ, ਕਿਉਂਕਿ ਉਹ ਜਿਹੜਾ ਤਾਰਾਂ ਦਾ ਕੰਮ ਆ ਬਹੁਤ ਵੱਡਾ ਰਿਸਕ ਕੰਮ ਆ, ਬਹੁਤ ਥਾਈਂ ਵੱਡੇ ਵੱਡੇ ਹਾਦਸੇ ਵੀ ਹੋ ਗਏ ਆ। ਅਤੇ ਜਾਣੀ ਇਹ ਜਿਹੜੀ ਚੀਜ਼ ਆ ਬਹੁਤ ਵਧੀਆ ਚੀਜ਼ ਆ, ਇੱਕ ਹੀ ਬੰਦਾ ਇਹਨੂੰ ਆਪਰੇਟ ਕਰ ਸਕਦਾ। ਉਹੀ ਜਿਵੇਂ ਆਪਣਾ ਜੈਕ ਚੱਕਣਾ, ਜੈਕ ਰੱਖਣਾ, ਉਹੀ ਚੀਜ਼ ਆ। ਬਹੁਤ ਵੱਡਾ ਰਿਸਕ ਵਾਲੀ ਗੱਲ ਨਹੀਂ।
ਮੈਂ ਬੋਲਦਾ, ਸਾਰਿਆਂ ਨੇ ਬੋਲਣਾ ਪਿੱਛੋਂ।
ਆਹ ਹੁਣ ਖੰਡਾ ਫਿੱਟ ਕਰ ਦੇਣਗੇ, ਇਸ ਤੋਂ ਬਾਅਦ ਇਹਨੂੰ ਚੱਕ ਕੇ ਚੈੱਕ ਕਰਨਗੇ, ਚੈੱਕ ਕਰਕੇ ਖੰਡਾ ਤਾਂ ਲਿਜਾਣਗੇ, ਥਾਂ ਕਰਕੇ।
ਚੰਗਾ ਓਏ, ਨੀਵਾਂ ਕਰੋ, ਨੀਵਾਂ ਕਰੋ, ਨੀਵਾਂ, ਬਸ।
ਕੇ ਦੇਖਣਗੇ, ਮਤਲਬ ਪੂਰਾ ਐਨ ਚੈੱਕ ਚੁੱਕ ਕਰਕੇ ਫਿਰ ਮਤਲਬ ਸੰਗਤ ਦੀ ਸੇਵਾ 'ਚ ਇਹਨੂੰ ਇਸ਼ਨਾਨ ਕਰਾਇਆ ਜਾਊਗਾ। ਇਸ਼ਨਾਨ ਕਰਾਉਣ ਤੋਂ ਬਾਅਦ ਮਤਲਬ ਇਹਦੇ ਵਿੱਚ ਚੋਲਾ ਚੜ੍ਹਾਇਆ ਜਾਊਗਾ।
ਜਸਪ੍ਰੀਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਹੈ
ਸੋ ਸੰਗਤ ਦਾ ਬਹੁਤ ਪੁਰਜ਼ੋਰ ਜ਼ੋਰ ਲੱਗਿਆ ਹੋਇਆ।
ਜੋ ਲੇਟ ਆਏ।
ਦੇਖੋ ਖੰਡੇ ਦਾ ਵੀ ਕਾਫੀ ਵੇਟ ਆ, ਸਾਰੇ ਸਿਰ ਤੇ ਖੜ੍ਹੇ ਨੇ ਜੋ ਵੀ ਆਪਣੇ ਗੁਰਸਿੱਖ ਹੈਗੇ ਨੇ। ਤੇ ਆਹ ਦੇਖੋ ਹੁਣ ਖੰਡਾ ਕਸਿਆ ਗਿਆ ਤੇ ਇਹਨੂੰ ਉੱਪਰ ਚੱਕ ਕੇ ਇੱਕ ਵਾਰੀ ਟੈਸਟ ਕਰ ਲੈਣਗੇ, ਹੁਣ ਉੱਪਰ ਲੈ ਜਾਣਗੇ, ਫਿਰ ਥੱਲੇ ਲੈ ਆਉਣਗੇ। ਉਹ ਹੈਡਰ ਆਇਆ ਹੋਇਆ ਕਿ ਉਹ ਜਿਹੜਾ ਪੁਰਾਣਾ ਨਿਸ਼ਾਨ ਸਾਹਿਬ ਆ ਉਹਨੂੰ ਵਧਾਉਣਾ। ਖੰਡਾ ਕਸਿਆ ਗਿਆ, ਹੁਣ ਇਹਨੂੰ ਉੱਪਰ ਲੈ ਕੇ ਜਾ ਰਹੇ ਆ, ਚੁੱਕ ਕੇ ਲਾਏ ਆ ਥੱਲੇ।
ਜਿਹੜਾ ਜਿਹੜਾ ਆਕੂ ਆਪਾਂ ਉਹਦੀ
ਹੁਣ ਫਿਰ ਦੁਬਾਰੇ ਚੈੱਕ ਕਰਕੇ ਰੱਖਿਆ ਗਿਆ, ਹੁਣ ਫੇਰ ਚੱਕਣਗੇ, ਫੇਰ ਇਹਨੂੰ ਹੁਣ ਇਸ਼ਨਾਨ ਵਗੈਰਾ ਕਰਾਇਆ ਜਾਊਗਾ।
ਜਿਹੜਾ ਜਿਹੜਾ ਆਕੂ ਉਹਦੀ ਉਹਦੀ ਬਣਾ ਦਿਆਂਗੇ ਆਪਾਂ।
ਸੋ ਬਹੁਤ ਵਧੀਆ ਉਪਰਾਲਾ ਹੋਇਆ ਜ਼ੋਰ ਲਾਇਆ ਜਾਂਦਾ ਸਾਰਿਆਂ ਦਾ। ਸੀਰਾ ਸਿੰਘ ਚੱਲਿਆ ਉੱਪਰ ਰੇਟਾਂ ਰੂਟਾਂ ਪਾਉਣ ਹੈਡਰ ਨੂੰ। ਹੁਣ ਇਹ ਤਾਂ ਹੋ ਗਿਆ ਰੈਡੀ ਆ, ਦੇਖੋ ਉੱਪਰ ਨੂੰ ਲੈ ਕੇ ਜਾ ਰਹੇ ਆ, ਟੈਸਟ ਹੀ ਕਰੀ ਜਾਂਦੇ। ਸੀਰਾ ਚੱਲਿਆ ਹੋਇਆ, ਉਹ ਗਿਆ ਹੈਡਰ ਨੂੰ ਵੈਲਡ ਕਰੂਗਾ ਕਿਉਂਕਿ ਇਹਨੂੰ ਵਧਾਉਣਾ ਇਹਨੂੰ ਜਿਹੜਾ ਪੁਰਾਣਾ ਨਿਸ਼ਾਨ ਸਾਹਿਬ ਆ। ਇਹਦੀਆਂ ਵੀ ਤਾਰਾਂ ਲੰਘਦੀਆਂ ਸੀ, ਇਹ ਉੱਪਰ ਦੀ ਲੰਘਦੀਆਂ, ਜਿਹੜਾ ਨਵਾਂ ਲਾਇਆ ਨਿਸ਼ਾਨ ਸਾਹਿਬ ਉਹ ਤਾਰਾਂ ਤੋਂ ਬਚਾ ਕੇ ਲੰਘਾਇਆ ਜਾਊਗਾ। ਹੁਣ ਉੱਪਰੋਂ ਤਾਰਾਂ ਲਾਹੀਆਂ ਜਾਣਗੀਆਂ, ਫਿਰ ਇਹ ਨਿਸ਼ਾਨ ਸਾਹਿਬ ਥੱਲੇ ਸਿੱਧਾ ਮਤਲਬ ਸੀਕ ਪਾਰ ਜਾਊਗਾ। ਅਤੇ ਲੋਕਾਂ 'ਚ ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ ਹਰੇਕ ਪਿੰਡ 'ਚ ਤਕਰੀਬਨ। ਵਾਹਿਗੁਰੂ ਕਿਰਪਾ ਕਰੇ ਵੀ ਇੰਨਾ ਹੀ ਏਕਾ ਹੋਵੇ ਕਿ ਜਿਸ ਵੀ ਕੰਮ ਨੂੰ ਲੱਗਣ ਅਤੇ ਉਹ ਕੰਮ ਸਿਰੇ ਚੜ੍ਹੇ। ਹੁਣ ਇਹ ਵੀ ਕਾਫੀ ਲਾ ਪੈਸੇ ਦੀ ਲਾਗਤ ਨਾਲ ਮਤਲਬ ਖੰਡਾ ਦੱਸਦੇ ਆ ਕਿ ਬਹੁਤ ਮਹਿੰਗਾ ਪ੍ਰੋਜੈਕਟ ਸੀਗਾ, ਲੇਕਿਨ ਭੀੜ ਮੂਹਰੇ ਕੀ ਆ, ਐਨ ਆਰ I ਵੀਰਾਂ ਮੂਹਰੇ ਕੀ ਆ। ਅਤੇ ਸਾਰਿਆਂ ਨੂੰ ਪਹੁੰਚ ਸੰਗਤ ਦਾ ਧੰਨਵਾਦ ਆ। ਪੂਰੀ ਸੰਗਤ ਕਰੀਬ ਕਰੀਬ ਪੂਰੀ ਆਏ ਹੋਏ ਨੇ। ਉੱਧਰੋਂ ਦੂਜਾ ਨਿਸ਼ਾਨ ਸਾਹਿਬ ਵਧਾਉਣ ਦੀ ਤਿਆਰੀ ਹੈ। ਇਹਦੇ ਨੇ ਨਵੀਂ ਮਤਲਬ ਹੁਣ ਜਿਵੇਂ ਕਹਿ ਲਓ ਵੀ ਇਸ਼ਨਾਨ ਵਗੈਰਾ ਕਰਾ ਕੇ ਇਹਨੂੰ ਹੁਣ ਥੱਲੇ ਲਾ ਲਿਆ ਗਿਆ ਅਤੇ ਇਸ਼ਨਾਨ ਕਰਾ ਕੇ ਇਸ ਨੂੰ ਝੁਲਾਇਆ ਜਾਊਗਾ ਅਤੇ ਦੂਸਰਾ ਮਤਲਬ ਵਧਾਇਆ ਜਾਊਗਾ। ਅਤੇ ਇਹ ਤਾਂ ਚੈੱਕ ਵਗੈਰਾ ਹੀ ਕਰ ਰਹੇ ਆ ਇਹ ਤੇ ਸ਼ਾਇਦ ਖੰਡਾ ਖੋਲ੍ਹਿਆ ਹੋਇਆ ਮੇਰੇ ਹਿਸਾਬ ਨਾਲ, ਫਿਰ ਖੰਡਾ ਦੁਬਾਰੇ ਕੱਸਤਾ ਹੋਣਾ, ਫਿਰ ਦੇਖਦੇ ਹਾਂ। ਉਹ ਦੁਕਾਨ ਨਹੀਂ ਲੈ ਜਾਂਦੇ, ਉਹ ਤਾਰਾਂ ਆ ਗਈਆਂ ਦੇਖ ਲਓ। ਤਾਰਾਂ ਤੋਂ ਬਾਅਦ ਥੱਲੇ ਲਾਇਆ ਜਾਊਗਾ, ਫਿਰ ਦੁਬਾਰੇ ਚੱਕਿਆ ਜਾਊਗਾ। ਅਤੇ ਉਹ ਹੈਡਰਾ ਵੀ ਆਇਆ ਹੋਇਆ ਪੁਰਾਣੇ ਨਿਸ਼ਾਨ ਸਾਹਿਬ ਨੂੰ ਲਾਹੁਣ ਵਾਸਤੇ, ਕਿਉਂਕਿ ਉਹ ਵੀ ਵਧਾਉਣਾ ਪੈਣਾ। ਹੁਣ ਦੋ ਨਿਸ਼ਾਨ ਸਾਹਿਬ ਤਾਂ ਆਪਾਂ ਗੁਰਦੁਆਰਾ ਸਾਹਿਬ 'ਚ ਲਾ ਨਹੀਂ ਸਕਦੇ। ਇਸ ਤੋਂ ਬਾਅਦ ਸਮਝੋ ਕਿ ਹੀਰਾ ਸਿੰਘ ਉਹ ਮੈਨੂੰ ਲੱਗਦਾ ਉੱਪਰ ਗਿਆ, ਨਹੀਂ ਆਇਆ ਨਹੀਂ ਅਜੇ, ਟਰੈਕਟਰ ਨੇ ਆਉਣਾ, ਟਰੈਕਟਰ ਆਉਣ ਤੋਂ ਬਾਅਦ ਵਧਾਇਆ ਜਾਊਗਾ ਕਿਉਂਕਿ ਟਰੈਕਟਰ ਨਾਲ ਤਾਰ ਖਿੱਚੀ ਜਾਣੀ ਹੈ।
ਅਤੇ ਆਹ ਦੇਖੋ, ਨਿਸ਼ਾਨ ਸਾਹਿਬ ਬਹੁਤ ਸੌ ਫੁੱਟ ਦੇ ਤਕਰੀਬਨ ਇਹ ਲੰਬਾ ਹੈਗਾ, ਅਸਮਾਨਾਂ ਨੂੰ ਛੂਹ ਪੈਂਦਾ। ਸਾਰੇ ਮੇਰੇ ਜਿੰਨੇ ਵੀ ਪਤਵੰਤੇ ਸੱਜਣ ਬੈਠੇ ਆ, ਉਹ ਵੀ ਵੇਟ ਕਰ ਰਹੇ ਵੀ ਕਦੋਂ ਨਿਸ਼ਾਨ ਸਾਹਿਬ ਚੜਾਉਣਾ ਹੁਣ। ਅਤੇ ਇਸ ਤੋਂ ਬਾਅਦ ਹੁਣ ਆਪਾਂ ਨੂੰ ਨਿਸ਼ਾਨ ਸਾਹਿਬ ਚੜਾਉਣ ਦੀ ਤਿਆਰੀ ਕਰਨਗੇ। ਦੇਖੋ ਬਾਬਾ ਜੀ ਇਸ ਵਾਰੀ ਇਹਨਾਂ ਦੀ ਬਹੁਤ ਜਾਣੀ ਮਿਹਨਤ, ਇਹਨਾਂ ਦੀ ਮਿਹਨਤ ਦਾ ਹੀ ਫਲ ਹੈ ਤਕਰੀਬਨ ਕਹਿ ਸਕਦੇ ਆਪਾਂ।
ਕਿਵੇਂ ਫਿਰ ਹੁਣ ਕਿੱਥੇ ਚਲਾਉਣੇ ਕੰਮ?
ਵੀ ਲੋਕਾਂ ਨੂੰ ਬਹੁਤ ਜੋੜ ਕੇ ਰੱਖਿਆ ਹੋਇਆ ਬਾਬਾ ਜੀ ਦਾ ਤਹਿ ਦਿਲੋਂ ਧੰਨਵਾਦ ਆ। ਗ੍ਰੰਥੀ ਸਿੰਘ ਦਾ ਨਹੀਂ, ਹਰ ਪਿੰਡ 'ਚ ਇੱਦਾਂ ਦਾ ਗ੍ਰੰਥੀ ਹੋਣਾ ਚਾਹੀਦਾ। ਅਤੇ ਉਹ ਸੈਕਟਰੀ ਸਾਹਿਬ ਖੜ੍ਹੇ ਨੇ, ਇਹਨਾਂ ਦਾ ਵੀ ਧੰਨਵਾਦ ਆ। ਬਾਕੀ ਮੇਰੇ ਪਿੰਡ ਦੀ ਪੰਚਾਇਤ ਸਾਰੇ ਤਕਰੀਬਨ ਸਾਰੇ ਵੀ ਜਿੱਦਾਂ ਕਹਿ ਲਈਏ ਪਿੰਡ ਸਾਰਾ ਹੀ ਸੀਗਾ। ਮਾਈਆਂ ਮੇਰੇ ਪਿੰਡ ਦੀਆਂ, ਇਹਨਾਂ ਨੇ ਵਾਹਿਗੁਰੂ ਵਾਹਿਗੁਰੂ ਸ਼ਬਦ ਨਾਲ ਨਿਸ਼ਾਨ ਸਾਹਿਬ ਨੂੰ ਮਤਲਬ ਜਿਵੇਂ ਕਹਿ ਲਓ ਵੀ ਇਸ਼ਨਾਨ ਕਰਾਉਣਾ ਸ਼ੁਰੂ ਕੀਤਾ। ਸਾਰੇ ਤਕਰੀਬਨ ਮੇਰਾ ਪਿੰਡ ਇੱਥੇ ਹੀ ਖੜ੍ਹਾ, ਸਾਰੇ ਨੌਜਵਾਨ ਵੀਰ ਆ ਬਾਹਰੋਂ ਆਏ ਹੋਏ ਸਾਰੇ ਐਨ ਆਰ I ਕਹਿ ਸਕਦੇ ਸੀ। ਇੱਥੇ ਕੰਮ ਸਰਦਾਰ ਦਾ ਵੀ ਧੰਨਵਾਦ ਆ, ਇਹਨਾਂ ਦਾ ਬਹੁਤ ਸਹਿਯੋਗ ਆ ਗੁਰਦੁਆਰਾ ਸਾਹਿਬ ਨੂੰ। ਤਾਂ ਬਾਕੀ ਆ ਮੇਰੇ ਪਿੰਡ ਦੇ ਜਿੰਨੇ ਵੀ ਪਤਵੰਤੇ ਸੱਜਣ ਖੜ੍ਹੇ ਆ, ਇਹਨਾਂ ਸਾਰਿਆਂ ਦਾ ਧੰਨਵਾਦ। ਇਹਨਾਂ ਨੇ ਮਤਲਬ ਜਿਵੇਂ ਕਹਿ ਲਓ ਵੀ ਐਡੇ ਵੱਡੇ ਕੰਮ ਨੂੰ ਮਤਲਬ ਸੰਭਾਲਿਆ ਅਤੇ ਕਰ ਰਹੇ ਨੇ। ਅਤੇ ਇਸ ਤੋਂ ਅੱਗੇ ਫਿਰ ਹੁਣ ਨਿਸ਼ਾਨ ਸਾਹਿਬ ਨੂੰ ਇਸ਼ਨਾਨ ਕਰਾਇਆ ਜਾਊਗਾ। ਇਸ਼ਨਾਨ ਕਰਾਉਣ ਤੋਂ ਉਪਰੰਤ ਹੀ ਚੜ੍ਹਾਇਆ ਜਾਊਗਾ। ਵਸਤਰ ਪਹਿਨਾਏ ਜਾਣਗੇ, ਵਸਤਰ ਪਹਿਨਾਉਣ ਤੋਂ ਬਾਅਦ ਉਹ ਮਤਲਬ ਉੱਪਰ ਚੜ੍ਹਾਇਆ ਜਾਊਗਾ। ਬਾਕੀ ਜਿਉਂਦਾ ਰਹੇ ਮੇਰਾ ਪਿੰਡ ਜਿਹੜਾ ਏਡੇ ਏਡੇ ਵੱਡੇ ਉਪਰਾਲੇ ਕਰਦਾ ਅਤੇ ਮਤਲਬ ਮੇਰੇ ਪਿੰਡ ਮੂਹਰੇ ਇੱਦਾਂ ਦੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਉਹ ਜਿਹੜੀ ਹੋਵੇ। ਵੀ ਕਹਿੰਦੇ ਸੀ ਵੀ ਨਿਸ਼ਾਨ ਸਾਹਿਬ ਦਾ ਕੰਮ ਬਹੁਤ ਵੱਡਾ, ਤਕਰੀਬਨ ਮੇਰੇ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਮੇਰੇ ਪਿੰਡ ਨੇ ਤਕਰੀਬਨ ਸਾਰੇ ਸਹਿਯੋਗ ਨਾਲ ਇਹ ਨਿਸ਼ਾਨ ਸਾਹਿਬ ਬਣ ਕੇ ਆ ਗਿਆ ਅਤੇ ਆਪਣੇ ਵਿਸਾਖੀ ਵਾਲੇ ਦਿਨ ਮਤਲਬ ਝੁਲਾਇਆ ਜਾਣਾ ਹੈ। ਤਾਂ ਤਕਰੀਬਨ ਦੇਖੋ ਖੰਡਾ ਵੀ ਕੱਸਿਆ ਗਿਆ ਸਾਰਾ, ਹੁਣ ਇਸ਼ਨਾਨ ਕਰਾਉਣ ਲੱਗ ਗਏ ਆ। ਇਸ਼ਨਾਨ ਕਰਾਉਣ ਤੋਂ ਬਾਅਦ ਇਹਨਾਂ ਨੂੰ ਮਤਲਬ ਵਸਤਰ ਪਹਿਨਾਏ ਜਾਣਗੇ। ਉਹ ਆਪਣੇ ਮੇਰੇ ਪਿੰਡ ਦੇ ਨੌਜਵਾਨ ਨੇ ਸਾਰੇ, ਇਹਨਾਂ ਨੂੰ ਵੀ ਤਕਰੀਬਨ ਵਿਸਾਖੀ ਦੇ ਇਕੱਠੇ ਹੋਏ ਹੋਏ ਨੇ। ਗੁਰਦੁਆਰਾ ਸਾਹਿਬ ਤੋਂ ਮਾਈਆਂ ਦਾ ਵੀ ਬਹੁਤ ਵੱਡਾ ਇਕੱਠ ਸੀ। ਤਾਂ ਸੋ ਆਹ ਸਾਰੀ ਮੇਰੇ ਪਿੰਡ ਦੀ ਪੰਚਾਇਤ, ਸਰਪੰਚ ਵਗੈਰਾ ਸਾਰੇ ਹਾਜ਼ਰ ਆ।
ਜਾਂ ਕੰਬਲ ਲੈ ਕੇ ਆਓ ਚੱਕ ਕੇ ਅੰਦਰੋਂ, ਕੱਪੜੇ ਲੈ ਕੇ ਆਓ, ਕੱਪੜੇ ਖੇਸ ਖੂਸ।
ਨੌਜਵਾਨ ਬੱਚੇ ਨਵੇਂ ਗੁਰਦੁਆਰਾ ਸਾਹਿਬ ਰਹਿੰਦੇ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ।
ਓਏ ਆਪਣੇ ਉੱਤੇ ਤੌਲ ਗਿਆ ਸੀ ਤੇਰੇ ਕੋਲੇ, ਜਿਹੜਾ ਉਹਦੇ ਸੀਟ ਤੇ ਰੱਖਿਆ ਜਾਂ ਉੱਤੋਂ ਲਾ ਲਿਆ ਉਹ ਕਹਾਂ ਤੋਂ ਖੇਸ ਲਾ ਲਿਆ, ਬਾੜ ਲਾ ਕੇ ਉਹ।
ਮੇਰੇ ਪਿੰਡ ਦੇ ਸਰਪੰਚ ਸਾਬਕਾ ਸਰਪੰਚ ਨੇ ਵੀ ਦੇਖ ਲਓ ਇਸ਼ਨਾਨ ਕਰਾ ਰਹੇ ਸੀ। ਮੇਰੇ ਪਿੰਡ ਨੇ ਸਾਰੇ ਹੀ ਪਿੰਡ ਵੱਲੋਂ ਵੱਡਾ ਯੋਗਦਾਨ ਪਾਇਆ ਗਿਆ।
ਪਤਲੇ ਵਾਲੇ ਪਾਸਿਓਂ ਲੱਗੂ ਉਧਰੋਂ, ਖੰਡੇ ਵਾਲੇ ਪਾਸਿਓਂ।
ਆਪਣੇ ਕੋਲ ਘੱਟ ਆਉਂਦੀ ਸੀ ਰਿਕਾਰਡਿੰਗ ਥੋੜ੍ਹੀ ਜਿਹੀ ਵਿੱਚ ਦੀ, ਤੇ ਹੁਣ ਆਪਾਂ ਫੇਰ ਜੁੜੇ ਹਾਂ। ਤੇ ਜਿਵੇਂ ਕਹਿ ਲਓ ਵੀ ਖਾਣਾ ਨਿਸ਼ਾਨ ਸਾਹਿਬ ਵੀ ਲੱਗੇ ਹੋਏ ਆ। ਆਪਣੇ ਕੋਲ ਬਾਅਦ ਇਸ਼ਨਾਨ ਕਰਾ ਕੇ ਉੱਪਰ ਵਸਤਰ ਪਹਿਨਾਏ ਗਏ ਆ। ਵਸਤਰ ਪਹਿਨਾਉਣ ਤੋਂ ਬਾਅਦ ਜਿਵੇਂ ਕਹਿ ਲਓ ਵੀ ਉੱਪਰ ਚੜ੍ਹਾਉਣ ਦੀ ਤਿਆਰੀ ਆ ਫੁੱਲ। ਫੁੱਲ ਵੀ ਆ ਰਹੇ ਆ ਹੌਲੀ ਹੌਲੀ, ਪਰੇਡ ਕਰ ਰਹੇ ਸੀ ਸਿੰਘ ਸਿੰਘ ਤੇ ਵਾਹਿਗੁਰੂ ਜੀ ਵਾਹਿਗੁਰੂ ਜੀ ਬਾਕੀ ਸ਼ੇਅਰ ਜ਼ਰੂਰ ਦੇਖੋ ਚਲੋ ਕੋਈ ਨਹੀਂ, ਵਾਹਿਗੁਰੂ ਭਲੀ ਕਰੇ।
ਬਦਲੇ ਵਾਲੇ ਪਾਸਿਓਂ ਲੱਗੂ ਉਧਰੋਂ, ਖੰਡੇ ਵਾਲੇ ਪਾਸਿਓਂ।
ਤੇ ਆਪਾਂ ਅੱਗੇ ਚੱਲਦੇ ਹਾਂ। ਤੋਂ ਬਾਅਦ ਹੁਣ ਬੜੀ ਵਧੀਆ ਲੱਗਦੀ ਹੈ ਆਪਾਂ ਨੂੰ, ਵਾਹਿਗੁਰੂ ਭਲੀ ਕਰੇ।
ਜਕਾਰੇ ਪੂਰੇ ਛੱਡ ਦੋ ਹੁਣ ਯਾਰ।
ਤੇ ਚੜਾਇਆ ਗਿਆ। ਇਸ ਤੋਂ ਉਪਰੰਤ ਆਪਾਂ ਜਿਹੜਾ ਆਪਣਾ ਨਿਸ਼ਾਨ ਸਾਹਿਬ ਪਹਿਲਾਂ ਆਪਣੇ ਨਿਸ਼ਾਨ ਸਾਹਿਬ ਸੀਗਾ, ਉਸ ਦਾ ਮਤਲਬ ਵੀ ਆਪਾਂ ਵਧਾਵਾਂਗੇ। ਉਹਨਾਂ ਨੂੰ ਪਹੁੰਚ ਕੇ ਨੂੰ ਸ਼ਾਮ ਕਰਕੇ ਭੂਮੀ ਪੂਜਨ ਕਰਨਾ ਹੈਗਾ। ਨਿਸ਼ਾਨ ਸਾਹਿਬ ਜਿਵੇਂ ਨਵਾਂ ਨਿਸ਼ਾਨ ਸਾਹਿਬ ਆ, ਕਿਉਂਕਿ ਦੋ ਹਜ਼ਾਰ ਅਠਾਰਾਂ ਸੀਗਾ ਸੀ, ਉਹ ਨਾਮਧਾਰੀ ਸੀ। ਗੁਰੂ ਸਾਹਿਬ ਦਾ ਬਣਿਆ ਹੋਇਆ। ਵਾਹਿਗੁਰੂ ਦਾ ਬਹੁਤ ਧੰਨਵਾਦ ਆ। ਸਾਰੇ ਆਪਣੇ ਸਾਰੇ ਸੰਗਤ ਸਾਰੀ ਹਾਜ਼ਰ ਆ ਜੀ। ਉਸ ਤੋਂ ਬਾਅਦ ਜਿਵੇਂ ਆਪਣਾ ਇਹ ਨਿਸ਼ਾਨ ਸਾਹਿਬ ਆ, ਮਤਲਬ ਵੀ ਇਸ ਨੂੰ ਲਾਈਟਾਂ ਪਾ ਦਿੱਤਾ ਹੁਣ ਲਾਈਟਾਂ ਦੇ ਨਾਲ ਉੱਪਰ ਤੇ ਖੰਡੇ ਦਾ ਉੱਪਰ ਹੋਇਆ ਤੇ ਗੱਡੀ ਲੈ ਕੇ ਸਾਨੂੰ ਚੜਾਇਆ ਜਾਊਗਾ। ਉਸ ਤੋਂ ਬਾਅਦ ਗੁਰੂ ਸਾਹਿਬ ਚੜਾਇਆ ਜਾਊ। ਬਹੁਤ ਵੱਡਾ ਉਪਰਾਲਾ ਪਿੰਡ ਦਾ, ਧੰਨਵਾਦ ਸਾਰੇ ਪਿੰਡ ਦਾ, ਬਾਬਾ ਜੀ ਦਾ। ਧੰਨਵਾਦ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਬਾਬਾ ਜੀ ਦਾ, ਬਹੁਤ ਵੱਡਾ ਉਪਰਾਲਾ। ਇਸ ਤੋਂ ਇਲਾਵਾ ਨਗਰ ਪੰਚਾਇਤ ਦਾ, ਸਾਰੇ ਨਗਰ ਵੀਰ ਵੀਰਾਂ ਦਾ, ਐਨ ਆਰ I ਵੀਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਸ ਕੰਮ ਨੂੰ ਅੰਜਾਮ ਦਿੱਤਾ। ਆਪਣੀ ਸੇਵਾ ਕਿਰਤ ਕਮਾਈ ਤੋਂ ਸਾਡੇ ਪਿੰਡ ਦਾ ਬਹੁਤਾ ਹਿੱਸਾ ਪਾ ਕੇ ਸੰਗਤ ਨੇ ਜੋ ਆਪਣੇ ਚਕੋਆ ਸਾਹਿਬ ਨਿਸ਼ਾਨ ਸਾਹਿਬ ਦੀ ਸੇਵਾ ਸੀਗੀ, ਮਤਲਬ ਉਹ ਸੰਪੂਰਨ ਕੀਤੀ। ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾ ਬਖਸ਼ੇ, ਮਿਹਰ ਰੱਖੇ, ਮਿਹਰ ਭਰਿਆ ਹੱਥ ਰੱਖੇ।
ਇਹੀ ਅਰਦਾਸ ਕਰਾਂਗੇ ਵਾਹਿਗੁਰੂ ਅੱਗੇ, ਸਾਰੇ ਪਿੰਡ 'ਤੇ ਮਿਹਰ ਭਰਿਆ ਹੱਥ ਰੱਖੇ ਤੇ ਖੁਸ਼ੀਆਂ ਖੇੜੇ ਇੱਦਾਂ ਹੀ ਬਣਦਾ ਰਹੇ ਵਾਹਿਗੁਰੂ। ਤੇ ਧੰਨਵਾਦ ਆ ਬਾਕੀ ਸਾਰਿਆਂ ਦਾ। ਤੇ ਬਾਈ ਆਪਾਂ ਆਪਾਂ ਪਿੰਡ ਦਾ ਬਣਾਇਆ ਚੈਨਲ, ਇਹ ਆਪਣੇ ਪਿੰਡ ਦਾ ਨਾਂ ਹੀ ਰੱਖਿਆ sohna pind ramuwala, ਆਪਣੇ ਚੈਨਲ ਦਾ ਨਾਮ ਆ। ਇਸ 'ਤੇ ਤਕਰੀਬਨ ਮੈਂ ਆਪਣੇ ਪਿੰਡ ਦੀਆਂ ਛੋਟੀਆਂ ਮੋਟੀਆਂ ਖਬਰਾਂ ਪਾਉਂਦਾ ਰਹਿੰਦਾ। ਤਾਂ ਜਿੰਨੇ ਵੀ ਮੇਰੇ ਐਨ ਆਰ ਆਈ ਵੀਰ ਆ ਬਾਹਰ, ਜੇ ਦੇਖਣ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ, ਕਿਉਂਕਿ ਆਪਾਂ ਵੀ ਥੋੜ੍ਹੇ ਥੋੜ੍ਹੇ ਨਾਲ ਮਤਲਬ ਰਿਕਾਰਡਿੰਗਾਂ ਜੋ ਵੀਡੀਓ ਪਿੰਡ ਦੀਆਂ ਹੁੰਦੀਆਂ ਜਾਂ ਪਿੰਡ ਦਾ ਕੋਈ ਕੰਮ ਚੱਲ ਰਿਹਾ, ਪੰਚਾਇਤ ਦਾ ਕੰਮ ਚੱਲ ਰਿਹਾ ਜਾਂ ਕੋਈ ਹੋਰ ਚੰਗਾ ਕੰਮ ਕਰਦਾ, ਕੋਈ ਅਗਾਂਹ ਵਧੂ ਕੰਮ ਕਰਦਾ, ਤਾਂ ਆਪਾਂ ਪਿੰਡ ਵੱਲੋਂ ਪਿੰਡ ਤੌਰ 'ਤੇ ਆਪਾਂ ਆਪਣੇ ਚੈਨਲ 'ਤੇ sohna pind ramuwala 'ਤੇ ਮਤਲਬ ਵੀਡੀਓ ਪਾਈ ਦੀ ਆ। ਕੋਈ ਇੱਦਾਂ ਨਹੀਂ ਹੈਗਾ ਵੀ ਆਪਾਂ ਫਾਲਤੂ ਵੀਡੀਓ ਪਾਈ ਦੀਆਂ ਜਾਂ ਕੋਈ ਢਾਡੀ ਹੋਇਆ, ਕੋਈ ਸਰੀ ਹੋਇਆ, ਗੁਰਦੁਆਰਾ ਸਾਹਿਬ ਦੇ ਹੋਏ, ਗੀਤ ਗਾਉਣੀਆਂ, ਇੱਦਾਂ ਦੀਆਂ ਵੀਡੀਓ ਪਾਈ ਦੀਆਂ। ਅਤੇ ਫਿਰ ਪਿੰਡ ਦਾ ਆਪਣੇ ਐਨ ਆਰ ਆਈ ਵੀਰਾਂ ਨੂੰ ਕਹੂੰਗਾ ਇਹ ਵੀਡੀਓ ਤਕਰੀਬਨ ਸਾਰੀ ਵੇਖਣ। ਵੀਡੀਓ ਹੋ ਤਾਂ ਵੱਡੀ ਗਈ ਆ, ਤੇਰ੍ਹਾਂ ਚੌਦਾਂ ਮਿੰਟ ਦੀ ਆ ਸਾਰੀ। ਅਤੇ ਦੇਖਦੇ ਹਾਂ ਅਤੇ ਇਸ ਤੋਂ ਬਾਅਦ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ। ਸਾਰੀ ਇਹਦੇ 'ਤੇ ਮਤਲਬ ਆਪਣੇ ਨਿਸ਼ਾਨ ਸਾਹਿਬ ਦੀ ਸੇਵਾ ਦੀ ਸਾਰੀ ਵੀਡੀਓ ਹੈ। ਅਤੇ ਵਾਹਿਗੁਰੂ ਭਲੀ ਕਰੇ, ਤੰਦਰੁਸਤੀ ਬਖਸ਼ੇ, ਸਮੱਤ ਬਖਸ਼ੇ ਸਾਰਿਆਂ ਨੂੰ।
ਕਿਹੜੀ ਮੂਵੀ ਲੱਗੀ ਹੈ ਜੀ? ਅੱਛਾ, ਕਾ ਨਿਹੰਗਾਂ ਵਾਲੀ, ਨਿਹੰਗਾਂ ਵਾਲੀ।
ਅਤੇ ਆਪਾਂ ਹੁਣ ਫਤਿਹ ਬੁਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਕਿਹਦਾ ਹੈ ਫੋਨ?